ਠੱਗੀ ਇੱਥੇ ਆਏ ਸੀ, ਕਹਿੰਦੇ ਤੁਹਾਨੂੰ ਲੋਨ ਮਿਲੇਗਾ। ਪਹਿਲੇ ਪੰਜਾਹ ਹਜ਼ਾਰ ਕਹਿੰਦੇ ਸੀ, ਫਿਰ ਕਹਿੰਦੇ ਤੁਹਾਨੂੰ ਲੱਖ ਲੱਖ ਮਿਲੇਗਾ ਅਤੇ ਲੱਖ ਦੀ ਇੰਨੀ ਕਿਸ਼ਤ ਹੋਣੀ ਹੈ, ਪੰਜਾਹ ਹਜ਼ਾਰ ਦੀ ਇੰਨੀ ਕਿਸ਼ਤ ਹੋਣੀ ਹੈ। ਉੱਥੇ ਤੁਸੀਂ ਗੁਰਦਾਸਪੁਰ ਆਇਆ ਦਫ਼ਤਰੇ 'ਤੇ ਅਤੇ ਸਾਢੇ ਬੱਤੀ ਬੱਤੀ ਸੌ ਲੈ ਕੇ ਆਇਓ ਨਾਲ।
ਅੱਛਾ।
ਅਤੇ ਅਸੀਂ ਲੈ ਕੇ ਦੇ ਆਏ ਪੈਸੇ ਅਸੀਂ।
ਹਾਂ।
ਅਤੇ ਮੁੜ ਕੇ ਜਦੋਂ ਬਾਅਦ 'ਚ ਗਏ, ਕਹਿੰਦੇ ਸੋਮ ਮੰਗਲਵਾਰ ਤੁਹਾਨੂੰ ਪੈਸੇ ਮਿਲ ਜਾਣਗੇ।
ਹਾਂ।
ਅਤੇ ਸੋਮ ਮੰਗਲਵਾਰ ਤੱਕ ਅਸੀਂ ਗਏ ਅਤੇ ਉੱਥੇ ਤਾਲੇ ਤੁਲੇ ਬੰਦ ਕਰਕੇ ਦੌੜ ਗਏ ਦੇ ਸੀ।
ਹਾਂ।
ਬੋਰਡ ਬਾਰਡ ਵੀ ਪਾੜ ਛੱਡਦਾ ਸੀ ਉਹਨਾਂ ਨੇ।
ਹਾਂ।
ਅਤੇ ਹੁਣ ਅਸੀਂ ਥਾਣੇ ਰਿਪੋਰਟ ਕਰਨ ਲੱਗੇ ਹਾਂ।
ਹੂੰ।
ਅੱਜ ਨਾ ਸਾਡੇ ਨਾਲ ਠੱਗੀ ਮਾਰੀ ਹੈ, ਕੀ ਪਤਾ ਲਾਗੇ ਲਾਗੇ ਕਿੰਨੀਆਂ ਕੁ ਠੱਗੀਆਂ ਮਾਰੀਆਂ ਇਹਨਾਂ ਨੇ ਪਿੰਡ ਪਿੰਡ ਦੇ ਵਿੱਚ, ਇਹ ਸਾਨੂੰ ਨਹੀਂ ਪਤਾ।
ਹਾਂਜੀ।
ਹੁਣ ਹੋਰ ਵੀ ਸਾਨੂੰ ਦੱਸੀ ਇਹਨਾਂ ਨੇ ਕਾਗਜ਼ ਲਿਆ ਕੇ, ਕਹਿੰਦੇ ਆ ਫਲਾਣੇ ਪਿੰਡ ਦਾ ਆ, ਫੋਟੋਆਂ ਦੱਸੀਆਂ ਲਾਈ ਦੀਆਂ, ਇਹ ਫਲਾਣੇ ਪਿੰਡ ਦੇ ਫਾਰਮ ਭਰੇ ਦੇ ਆ, ਉਹ ਪਿੰਡ ਦੇ ਫਾਰਮ ਭਰੇ ਦੇ ਆ। ਹੁਣ ਪਤਾ ਨਹੀਂ ਲਾਗੇ ਲਾਗੇ ਕਿੰਨੀਆਂ ਕੁ ਠੱਗੀਆਂ ਮਾਰ ਕੇ ਆਏ ਆ।
ਕਰਜ਼ਾ ਲੈਣ ਦੇ ਮਾਰੇ ਔਰਤਾਂ ਦੇ ਨਾਲ ਹੋਈ ਵੱਡੀ ਠੱਗੀ। ਤੁਹਾਨੂੰ ਦੱਸਦੇ ਕਿ ਅੱਜ ਕੱਲ੍ਹ ਪ੍ਰਾਈਵੇਟ ਫਾਈਨਾਂਸ ਕੰਪਨੀਆਂ ਦੇ ਵੱਲੋਂ ਪਿੰਡ ਦੀਆਂ ਬੀਬੀਆਂ ਨੂੰ ਕਰਜ਼ਾ ਦਿੱਤਾ ਜਾਂਦਾ ਹੈ, ਲੋਨ ਦਿੱਤਾ ਜਾਂਦਾ ਹੈ, ਪਰ ਕਈ ਪ੍ਰਾਈਵੇਟ ਫਾਈਨਾਂਸ ਕੰਪਨੀਆਂ ਫੇਕ ਹੁੰਦੀਆਂ ਨੇ। ਸ਼ਹਿਰਾਂ ਦੇ ਵਿੱਚ ਦਫ਼ਤਰ ਖੋਲ੍ਹੇ ਹੁੰਦੇ ਨੇ ਠੱਗੀ ਮਾਰਨ ਦੇ ਲਈ। ਤੇ ਤੁਹਾਨੂੰ ਅੱਜ ਦਿਖਾਲਣ ਜਾ ਰਹੇ ਹਾਂ ਬਟਾਲਾ ਦੀਆਂ ਤਸਵੀਰਾਂ ਨੇ, ਜਿੱਥੇ ਪ੍ਰਾਈਵੇਟ ਫਾਈਨਾਂਸ ਕੰਪਨੀ ਨੇ ਪਿੰਡ ਦੀਆਂ ਔਰਤਾਂ ਦੇ ਨਾਲ ਠੱਗੀ ਮਾਰੀ ਹੈ ਲੋਨ ਦੇ ਬਹਾਨੇ। ਤੁਹਾਨੂੰ ਦੱਸਦੇ ਕਿ ਪਿੰਡ ਦੀਆਂ ਔਰਤਾਂ ਨੇ ਦੱਸਿਆ ਕਿ ਕੁਝ ਨੌਜਵਾਨ ਪਿੰਡ ਦੇ ਵਿੱਚ ਘੁੰਮ ਰਹੇ ਸੀ, ਕਹਿੰਦੇ ਸੀ ਕਿ ਜੇਕਰ ਤੁਸੀਂ ਲੋਨ ਲੈਣਾ ਹੈ ਤਾਂ ਤੁਹਾਨੂੰ ਲੱਖ ਰੁਪਏ ਦਾ ਲੋਨ ਦੇਵਾਂਗੇ, ਪਰ ਤੁਹਾਨੂੰ ਇਸ ਤੋਂ ਪਹਿਲਾਂ ਬੱਤੀ ਸੌ ਰੁਪਇਆ ਦੇਣਾ ਪਵੇਗਾ ਪ੍ਰੋਸੈਸਿੰਗ ਫੀਸ ਦੇ ਲਈ। ਤਾਂ ਪਿੰਡ ਦੀਆਂ ਔਰਤਾਂ ਨੇ ਇਹਨਾਂ ਦੀ ਗੱਲ ਮੰਨ ਕੇ ਇਹਨਾਂ ਨੂੰ ਬੱਤੀ ਬੱਤੀ ਸੌ ਰੁਪਇਆ ਦੇ ਦਿੱਤਾ। ਤਾਂ ਉਹ ਮੁਲਾਜ਼ਮ ਕਹਿੰਦੇ ਕਿ ਤੁਹਾਨੂੰ ਦੋ ਦਿਨਾਂ ਬਾਅਦ ਅਸੀਂ ਫੋਨ ਕਰਾਂਗੇ, ਬੈਂਕ ਦੇ ਵਿੱਚੋਂ ਆ ਕੇ ਤੁਸੀਂ ਲੈ ਜਿਓ ਇੱਕ ਇੱਕ ਲੱਖ ਰੁਪਏ ਦਾ ਕਰਜ਼ਾ। ਤਾਂ ਜਦੋਂ ਦੋ ਦਿਨ ਵੀ ਲੰਘ ਗਏ, ਤਿੰਨ ਦਿਨ ਵੀ ਲੰਘ ਗਏ, ਜਦੋਂ ਪਿੰਡ ਦੀਆਂ ਔਰਤਾਂ ਇਕੱਠੀਆਂ ਹੋ ਕੇ ਜਿਹੜਾ ਉਹਨਾਂ ਨੇ ਦਫ਼ਤਰ ਦਾ ਐਡਰੈਸ ਦਿੱਤਾ ਸੀ ਤਾਂ ਉੱਥੇ ਦੇਖਿਆ ਕਿ ਉਹ ਦਫ਼ਤਰ ਹੀ ਨਹੀਂ ਸੀ, ਸਗੋਂ ਦਫ਼ਤਰ ਬੰਦ ਕਰਕੇ ਜਿੰਦੇ ਲਾ ਕੇ ਉਹ ਪ੍ਰਾਈਵੇਟ ਫਾਈਨਾਂਸ ਕੰਪਨੀ ਦੇ ਮੁਲਾਜ਼ਮ ਭੱਜ ਗਏ ਸੀ ਤੇ ਜਿਹੜੇ ਬੱਤੀ ਬੱਤੀ ਸੌ ਰੁਪਇਆ ਇਕੱਠਾ ਹੋਇਆ ਸੀ ਪਿੰਡ ਦੀਆਂ ਔਰਤਾਂ ਦੇ ਕੋਲੋਂ, ਉਹ ਵੀ ਲੈ ਕੇ ਫਰਾਰ ਹੋ ਗਏ ਨੇ। ਤੁਹਾਨੂੰ ਦੱਸਦੇ ਕਿ ਔਰਤਾਂ ਨੇ ਵੀ ਲਾਲਚ ਦੇ ਵਿੱਚ ਦੇ ਕੇ ਬੱਤੀ ਬੱਤੀ ਸੌ ਰੁਪਇਆ ਦੇ ਦਿੱਤਾ ਸੀ। ਹੁਣ ਇਸ ਤੋਂ ਇਹ ਸਾਬਤ ਹੁੰਦਾ ਕਿ ਲਾਲਚ ਬੁਰੀ ਬਲਾ ਹੈ। ਜੇਕਰ ਲੋਨ ਲੈਣਾ ਹੈ ਤਾਂ ਪਹਿਲਾਂ ਉਸ ਬੈਂਕ ਦੀ ਵੈਰੀਫਾਈ ਕਰੋ, ਪ੍ਰਾਈਵੇਟ ਫਾਈਨਾਂਸ ਕੰਪਨੀ ਨੂੰ ਵੈਰੀਫਾਈ ਕਰੋ ਕਿ ਅਸਲ ਦੇ ਵਿੱਚ ਹੈ ਜਾਂ ਕੋਈ ਫੇਕ ਹੈ, ਜੋ ਕਿ ਠੱਗੀ ਮਾਰਨ ਦੇ ਲਈ ਸ਼ਹਿਰਾਂ ਦੇ ਵਿੱਚ ਆਏ ਹੋਏ ਨੇ।
ਠੱਗੀ ਇੱਥੇ ਆਏ ਸੀ, ਕਹਿੰਦੇ ਤੁਹਾਨੂੰ ਲੋਨ ਮਿਲੇਗਾ। ਪਹਿਲੇ ਪੰਜਾਹ ਹਜ਼ਾਰ ਕਹਿੰਦੇ ਸੀ, ਫਿਰ ਕਹਿੰਦੇ ਤੁਹਾਨੂੰ ਲੱਖ ਲੱਖ ਮਿਲੇਗਾ ਅਤੇ ਲੱਖ ਦੀ ਇੰਨੀ ਕਿਸ਼ਤ ਹੋਣੀ ਹੈ, ਪੰਜਾਹ ਹਜ਼ਾਰ ਦੀ ਇੰਨੀ ਕਿਸ਼ਤ ਹੋਣੀ ਹੈ।
ਹੂੰ। ਹੂੰ।
ਉੱਥੇ ਤੁਸੀਂ ਗੁਰਦਾਸਪੁਰ ਆਇਆ ਦਫ਼ਤਰੇ 'ਤੇ ਅਤੇ ਸਾਢੇ ਬੱਤੀ ਬੱਤੀ ਸੌ ਲੈ ਕੇ ਆਇਓ ਨਾਲ।
ਅੱਛਾ।
ਅਤੇ ਅਸੀਂ ਲੈ ਕੇ ਦੇ ਆਏ ਪੈਸੇ ਅਸੀਂ।
ਹਾਂ।
ਅਤੇ ਮੁੜ ਕੇ ਜਦੋਂ ਬਾਅਦ 'ਚ ਗਏ, ਕਹਿੰਦੇ ਸੋਮ ਮੰਗਲਵਾਰ ਤੁਹਾਨੂੰ ਪੈਸੇ ਮਿਲ ਜਾਣਗੇ।
ਹਾਂ।
ਅਤੇ ਸੋਮ ਮੰਗਲਵਾਰ ਤੱਕ ਅਸੀਂ ਗਏ ਅਤੇ ਉੱਥੇ ਤਾਲੇ ਤੁਲੇ ਬੰਦ ਕਰਕੇ ਦੌੜ ਗਏ ਦੇ ਸੀ।
ਹਾਂ।
ਬੋਰਡ ਬਾਰਡ ਵੀ ਪਾੜ ਛੱਡਦਾ ਸੀ ਉਹਨਾਂ ਨੇ।
ਹਾਂ।
ਅਤੇ ਹੁਣ ਅਸੀਂ ਥਾਣੇ ਰਿਪੋਰਟ ਕਰਨ ਲੱਗੇ ਹਾਂ।
ਹੂੰ।
ਅੱਜ ਨਾ ਸਾਡੇ ਨਾਲ ਠੱਗੀ ਮਾਰੀ ਹੈ, ਕੀ ਪਤਾ ਲਾਗੇ ਲਾਗੇ ਕਿੰਨੀਆਂ ਕੁ ਠੱਗੀਆਂ ਮਾਰੀਆਂ ਇਹਨਾਂ ਨੇ ਪਿੰਡ ਪਿੰਡ ਦੇ ਵਿੱਚ, ਇਹ ਸਾਨੂੰ ਨਹੀਂ ਪਤਾ।
ਹਾਂਜੀ।
ਹੁਣ ਹੋਰ ਵੀ ਸਾਨੂੰ ਦੱਸੀ ਇਹਨਾਂ ਨੇ ਕਾਗਜ਼ ਲਿਆ ਕੇ, ਕਹਿੰਦੇ ਆ ਫਲਾਣੇ ਪਿੰਡ ਦਾ ਆ, ਫੋਟੋਆਂ ਦੱਸੀਆਂ ਲਾਈ ਦੀਆਂ, ਇਹ ਫਲਾਣੇ ਪਿੰਡ ਦੇ ਫਾਰਮ ਭਰੇ ਦੇ ਆ, ਉਹ ਪਿੰਡ ਦੇ ਫਾਰਮ ਭਰੇ ਦੇ ਆ। ਹੁਣ ਪਤਾ ਨਹੀਂ ਲਾਗੇ ਲਾਗੇ ਕਿੰਨੀਆਂ ਕੁ ਠੱਗੀਆਂ ਮਾਰ ਕੇ ਆਏ ਆ। ਇਹਦਾ ਸਾਨੂੰ ਇਨਸਾਫ ਦਿੱਤਾ ਜਾਏ।
ਅਸੀਂ ਐਸ ਐਸ ਪੀ ਸਾਹਿਬ ਨੂੰ ਬੇਨਤੀ ਕੀਤੀ ਕਰਨੇ ਆ ਜਾ ਕੇ ਕਿ ਸਾਨੂੰ ਇਨਸਾਫ ਦਿੱਤਾ ਜਾਏ।
ਇਹ ਦਿੰਦੇ ਸਾਨੂੰ, ਉੱਦਾਂ ਹੀ ਇਹ ਦੇ ਦੇਣਗੇ ਕ- ਪੈਸੇ ਤੇ ਅਸੀਂ ਤਾਂ ਐਵੇਂ ਇਹਨਾਂ ਦੇ ਠੱਗ ਪੁਣੇ ਵਿੱਚ ਆ ਗਏ। ਸਾਨੂੰ ਘਰੋਂ ਹੀ ਠੱਗ ਕੇ ਲੈ ਗਏ ਆ ਤੇ ਸਾਨੂੰ ਉੱਥੇ ਉਹਨਾਂ ਨੇ ਆਪਣੇ ਦਫ਼ਤਰ ਸੱਦ ਸੱਦ ਲਿਆ ਵਾ। ਅਸੀਂ ਉੱਥੇ ਚੱਲ ਗਏ ਆ। ਉੱਥੇ ਸਾਡੇ ਕੋਲ ਇੱਕ ਇੱਕ ਮੈਂਬਰ ਕੋਲੋਂ ਸਾਢੇ ਬੱਤੀ ਬੱਤੀ ਸੌ ਰੁਪਈਆ ਸਾਡੇ ਕੋਲ ਲਿਆ ਵਾ। ਅਸੀਂ ਦਸ ਮੈਂਬਰ ਆ ਤੇ ਅਸੀਂ ਤਾਂ ਹੁਣ ਬੜੇ ਪਰੇਸ਼ਾਨ ਆ। ਨਾ ਸਾਡਾ ਉਹ ਫੋਨ ਚੁੱਕਣ ਦੇ ਆ, ਨਾ ਕੁਛ। ਸਾਡੇ ਦੋ ਦਿਨ ਬਾਅਦ ਹੀ ਇਹਨਾਂ ਨੇ ਆਪਣੇ ਫੋਨ ਸਾਰੇ ਬੰਦ ਕਰ ਲਏ ਆ ਤੇ ਸਾਡੇ ਨਾਲ ਬਹੁਤ ਜ਼ਿਆਦਾ ਠੱਗੀ ਹੋਈ ਆ। ਅਸੀਂ ਕਹਿੰਦੇ ਆ ਕਿ ਕੱਲ੍ਹ ਨੂੰ ਸਾਡੀ ਤਾਂ ਠੱਗੀ ਹੋਈ ਹੋਈ, ਹੋਰਨਾਂ ਨਾਲ ਨਾ ਹੋਵੇ। ਇਹ ਇਹਨਾਂ ਨੂੰ ਠੱਲ ਪਾਈ ਜਾਵੇ। ਜਿਹੜੇ ਚੋਰ ਆ, ਹੈ ਪੰਜਾਬੀ ਆ, ਕੋਈ ਹੋਰ ਨਹੀਂ ਹੈਗੇ ਨਾ। ਤੇ ਇਹ ਜ਼ਰੂਰ ਕੀਤੀ ਜਾਵੇ ਇਹਨਾਂ ਦੇ ਉੱਤੇ।
ਅਸੀਂ ਫਾਜ਼ਿਲਕਾ ਤੋਂ ਆਏ।
ਹਾਂ।
ਹਾਂਜੀ।
ਫਾਜ਼ਿਲਕਾ ਤੋਂ।
ਕੀ ਮੰਗ?
ਮੰਗ ਸਾਨੂੰ ਇਹ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਾਡੇ ਪੈਸੇ ਵਾਪਸ ਮਿਲਣੇ ਚਾਹੀਦੇ ਜਿੱਥੇ ਵੀ ਆ। ਲਾਗੇ ਲਾਗੇ ਦੀਨਾ ਨਗਰ, ਹੋਰ ਵੀ ਪਿੰਡਾਂ ਦੇ ਇਹਨਾਂ ਨੇ ਫਾਰਮ ਭਰੇ ਆ, ਹੋਰਨਾਂ ਨੂੰ ਵੀ ਇਹਨਾਂ ਨੇ ਬਹੁਤ ਠੱਗੀ ਮਾਰੀ ਆ ਇਹਨਾਂ ਨੇ।
ਹੁਣ ਦਫ਼ਤਰ ਬੰਦ ਇਹਨਾਂ ਦਾ?
ਦਫ਼ਤਰ ਬਿਲਕੁਲ ਬੰਦ ਆ। ਅਸੀਂ ਬੰਦੇ ਭੇਜੇ ਆ ਤੇ ਦਫ਼ਤਰ ਬੰਦ ਆ। ਉਹਨਾਂ ਨੇ ਬੋਰਡ ਪਾੜ ਕੇ ਸੁੱਟ ਦਿੱਤਾ ਵਾ ਤੇ ਤਾਲੇ ਲੱਗੇ ਆ ਤੇ ਸਾਰੇ ਹੈਰਾਨ ਹੁੰਦੇ ਵੀ ਇਹ ਕੀ ਬਣ ਗਿਆ ਸਾਡੇ ਨਾਲ, ਠੱਗਬਾਜ਼ੀ ਹੋ ਗਈ ਸਾਡੇ ਨਾਲ।
ਕੀ ਨਾਂ ਭੈਣ ਜੀ ਆਪਣਾ?
ਹਰਜਿੰਦਰ ਕੌਰ।
ਕਿਹੜਾ ਪਿੰਡ ਜੀ?
ਕੋਠੇ ਮਜੀਠੀ।
ਸਿੰਘ ਜੀ।
ਹਾਂ।
ਇਹ ਤਿੰਨ ਚਾਰ ਲੜਕੇ ਲੈ ਕੇ ਆਏ ਹੌਲੀ ਹੌਲੀ ਉਮਰ 'ਚ ਤੇ ਇੱਕ ਸਿਆਣਾ ਜਿਹਾ ਬੰਦਾ ਆਇਆ ਸਰਦਾਰ ਸਾਡੇ ਗੇਟ ਦੇ ਪਾਸ, ਤੇ ਉਹ ਵੀ ਨਾਲ ਠਾਹ ਨੂੰ ਧੌਣ ਸੁੱਟੀ ਉਹਨੇ। ਢੀਠ ਜਿਹਾ ਸਿਆਣਾ ਬਿਆਣਾ ਬੰਦਾ ਵਾ, ਲੰਮਾ ਜਵਾਨ, ਛੇ ਸੱਤ ਫੁੱਟ ਕੱਦ।
ਹਾਂ।
ਜਨਾਨੀਆਂ ਨੂੰ ਇਕੱਠੀਆਂ ਕਰਕੇ ਹੌਲੀ ਹੌਲੀ ਦੋ ਤਿੰਨ ਵਾਰੀ ਸਾਡੇ ਪਿੰਡ ਆਏ ਆ।
ਹਾਂ। ਹਾਂ।
ਕਈ ਬੰਦੇ ਚਲੋ ਕਾਬੂ ਨਹੀਂ ਆਉਂਦੇ, ਕਈ ਕਹਿੰਦੇ ਇੱਦਾਂ ਡਾਕੂ ਡੂਕੂ ਆ। ਇਹ ਜਨਾਨੀਆਂ ਵਿਚਾਰੀਆਂ ਅ, ਕਿਸੇ ਮੌਕੇ ਚਲੋ ਕਿਸੇ ਨੂੰ ਲੋੜ ਹੁੰਦੀ ਪੈਸੇ ਧੇਲੇ ਧੇਲੇ ਦੀ, ਇਸ ਕਰਕੇ ਬੰਦਾ ਕਹਿੰਦਾ ਚੱਲ ਯਾਰ ਹੌਲੀ ਹੌਲੀ ਦਿੰਦੇ ਰਹਾਂਗੇ, ਉੱਤਰ ਹੀ ਜਾਣੇ, ਕੋਈ ਗੱਲ ਨਹੀਂ। ਇਹਨਾਂ ਨੂੰ ਗੁਰਦਾਸਪੁਰ ਸੱਦ ਕੇ ਕਿਸੇ ਦੀ ਕੋਠੀ ਦੇ ਵਿੱਚ ਇਹਨਾਂ ਦੇ ਹੱਥੀਂ ਪੈਸੇ ਲੈ ਕੇ ਮੁੰਡੇ, ਇੱਕ ਲੜਕੇ ਨੇ, ਹੌਲਾ ਜਿਹਾ ਮੁੰਡਾ ਸੀ, ਵੀਹ ਬਾਈ ਸਾਲ ਦਾ ਹੋਣਾ, ਮੈਂ ਵੀ ਉੱਥੇ ਹੀ ਉੱਦਾਂ, ਤੇ ਸਾਡਾ ਬੰਦਾ ਵੀ ਸੁਪਾਲ ਐਮਐਸ ਵਾਲਾ ਉੱਥੇ ਹੀ।
ਬੱਤੀ ਕਿੰਨੇ ਕਿੰਨੇ ਪੈਸੇ ਲਏ ਜੀ?
ਤੇ ਪੈਸੇ ਇਹਨਾਂ ਕੋਲ ਅ, ਕਿਸੇ ਕੋਲ ਪੰਜ ਸੌ, ਫਿਰ ਤਿੰਨ ਹਜ਼ਾਰ ਲਿਆ, ਸਾਢੇ ਬੱਤੀ ਬੱਤੀ ਸੌ ਰੁਪਈਆ ਲਿਆ ਹੋਣਾ ਇਹਨਾਂ ਨੇ। ਤੇ ਹਾਂਜੀ, ਸਾਢੇ ਬੱਤੀ ਸੌ ਬੱਤੀ ਸੌ ਲਿਆ ਜੀ।
ਬੱਤੀ ਬੱਤੀ ਸੌ। ਹਾਂ।
ਤੇ ਵਿਚਾਰੀਆਂ ਨੂੰ ਹੱਥੀਂ ਪੈਸੇ ਫੜਾਏ ਬਾਰੋ ਵਾਰੀ, ਫਿਰ ਕਹਿੰਦੇ ਸਾਈਨ ਕਰੋ। ਬਾਰੋ ਵਾਰੀ ਇਹਨਾਂ ਵਿਚਾਰੀਆਂ ਨੇ ਸਾਈਨ ਵੀ ਕੀਤੇ। ਮੈਂ ਵੀ ਬੋਲਿਆ ਇਹ ਤਾਂ ਠੱਗ ਪੁਣਾ, ਪੈਸੇ ਨਾ ਕਿਤੇ ਦੇ ਬੈਠਿਓ, ਤੁਹਾਨੂੰ ਲੱਭਣੇ ਨਹੀਂ।
ਨਹੀਂ, ਹੁਣ ਦਫ਼ਤਰ ਬੰਦ ਆ?
ਤੇ ਦਫ਼ਤਰ ਆਫ ਆ ਤੇ ਉਹ ਲੱਗਾ ਸੀ ਬੋਰਡ ਲੱਗਾ ਸੀ, ਬੋਰਡ ਪਾੜ ਪੂੜ ਕੇ ਤਾਲੇ ਮਾਰ ਕੇ ਭੱਜ ਭੁੱਜ ਗਏ ਆ। ਜੇ ਕਿਤੇ ਬੰਦੇ ਲੱਭਣ ਤੇ ਫਿਰ ਤੇ ਚੱਲ ਅਸੀਂ ਛੱਡਦੇ ਨਹੀਂ, ਵੇਖੀ ਜਾਏਗੀ, ਮਰਨਾ ਤੇ ਹੈ ਹੀ ਆ।
ਕੀ ਨਾਮ ਹੈ ਤੁਹਾਡਾ?
ਕੋਈ ਗੱਲ ਨਹੀਂ। ਕੁਲਵੰਤ ਸਿੰਘ, ਕੋਠੇ ਮਜੀਠੀ ਵਿਲੇਜ, ਕੋਠੇ ਮਜੀਠੀ।
ਪਿੰਡ ਕਿਹੜਾ?
Thank you.
ਹਾਂਜੀ, ਕੀ ਗੱਲਬਾਤ ਹੋਈ ਸਰ ਜੀ?
ਸਾਰੀ ਇਹੀ ਵੀ ਸਾਨੂੰ ਗਲੀ ਵਿੱਚ ਮਿਲੇ ਸੀ। ਸਾਡੇ ਉੱਥੇ ਮੁੰਡੇ ਹੀ ਆਏ ਦੇ ਕਿਸ਼ਤਾਂ ਵਾਲੇ, ਉਹਨੂੰ ਕਿਸ਼ਤ ਹੀ ਦੇਣ ਦੇ ਤੇ ਉੱਥੇ ਉਹ ਵੀ ਆਣ ਕੇ ਰੁਕੇ ਤੇ ਉੱਥੇ ਉਹ ਕਹਿਣ ਪੁੱਛਣ ਲੱਗ ਪਏ ਵੀ ਜਿਹੜੀਆਂ ਬੀਬੀਆਂ ਕੋਲ ਲੋਨ ਲੈਂਦੀਆਂ ਉਹਨਾਂ ਦੇ ਘਰ ਦੱਸੋ। ਉਹ ਸਾਰੇ ਹੀ ਪਰੇ ਵੀ ਵੀ ਫਿਰ ਕੇ ਆਏ ਨੇ ਸਾਰੇ। ਤੇ ਮੈਂ ਉਹਨਾਂ ਨੂੰ ਕਹਿਣ ਡਈ ਸੀ, ਮੈਂ ਕਿਹਾ ਵੀ ਮੈਂ ਕਿਸੇ ਦਾ ਨਾਂ ਕਿਉਂ ਦੱਸਾਂ, ਹੈ ਨਾ, ਵੀ ਲੋਨ ਤਾਂ ਲਏ ਦੇ ਆ ਸਾਰਿਆਂ ਨੇ। ਨਹੀਂ, ਕਹਿੰਦੇ ਅਸੀਂ ਲੋਨ ਦੇਣਾ ਆ। ਤੇ ਮੈਂ ਕਿਹਾ ਫਿਰ ਕਹਿਣ ਲੱਗੇ ਵੀ ਤੁਸੀਂ ਲੋਨ ਤੇ ਅਸੀਂ ਆਪਣੀ ਕੰਪਨੀ ਖੜ੍ਹੀ ਕਰਨੀ ਹੈ ਨਵੀਂ, ਅਤੇ ਅਸੀਂ ਦਿੱਲੀ ਦਿੱਲੀ ਸਾਡੀ ਉਹ ਹੈ
ਦਫ਼ਤਰ, ਹੈੱਡ ਆਫਿਸ।
ਹਾਂਜੀ, ਅਤੇ ਗੁਰਦਾਸਪੁਰ ਸਾਡਾ ਦਫ਼ਤਰ ਹੈ, ਅਤੇ ਅਸੀਂ ਵੀ ਪੰਜਾਹ ਪੰਜਾਹ ਹਜ਼ਾਰ ਪਹਿਲੋਂ ਦੇਣਾ।
ਹਾਂ।
ਅਤੇ ਫਿਰ ਕਹਿਣ ਲੱਗੇ ਚਲੋ ਲੱਖ ਲੱਖ, ਥੋੜ੍ਹੇ ਮੈਂਬਰ ਤੁਸੀਂ ਹੋ ਜਾਓ ਅਤੇ ਲੱਖ ਲੱਖ ਕਰਤਾ।
ਹਾਂ।
ਅਤੇ ਬਾਅਦ 'ਚ ਸਾਰਿਆਂ ਦਾ ਹੀ ਲੱਖ ਲੱਖ ਕਰਤਾ ਅਤੇ ਦੋ ਸਾਲ ਦਾ ਕਹਿੰਦੇ ਚੱਲਣਾ ਤੁਹਾਨੂੰ ਲੋਨ, ਅਤੇ ਇਹਦੇ ਵਿੱਚੋਂ ਤੁਹਾਨੂੰ ਪਹਿਲੇ ਜਿਹੜੇ ਦੇਣੇ ਪੈਣੇ ਐਡਵਾਂਸ ਉਹ ਬੱਤੀ ਸੌ ਪੰਜਾਹ ਰੁਪਈਏ ਦੇਣੇ। ਉਹ ਅਸੀਂ ਗੁਰਦਾਸਪੁਰ ਗਏ ਅਤੇ ਉੱਥੇ ਦਫ਼ਤਰ ਵਿੱਚ ਦੇ ਕੇ ਆਏ ਹਾਂ, ਅਤੇ ਉਹ ਕਿਸ਼ਤ ਉਹਨਾਂ ਨੇ ਰੱਖੀ ਇਕਵੰਜਾ ਸੌ ਰੁਪਈਆ।
ਤੁਹਾਡੇ ਕੋਲ ਕਿੰਨੇ ਪੈਸੇ ਠੱਗੀ ਮਾਰੀ ਹੈ ਜੀ?
ਬੱਤੀ ਸੌ ਪੰਜਾਹ ਪੰਜਾਹ।
ਸਾਰਿਆਂ ਕੋਲ?
ਹਾਂਜੀ, ਇੱਕ ਮੈਂਬਰ, ਦੋਵਾਂ ਮੈਂਬਰਾਂ ਕੋਲ ਤੇ ਉਹਨਾਂ ਨੇ ਪੰਜ ਪੰਜ ਪਹਿਲੋਂ ਵੀ ਲਿਆ, ਪੰਜ ਪੰਜ ਸੌ ਰੁਪਈਆ ਪਹਿਲੋਂ ਲੈ ਲਿਆ ਉਹਨਾਂ ਨੇ। ਉਹ ਇੱਥੇ ਹੀ ਲੈ ਲਿਆ ਸੀ ਘਰ ਹੀ, ਅਤੇ ਬਾਕੀ ਬਾਅਦ 'ਚੋਂ ਉੱਥੇ ਦੇ ਗਏ ਬੱਤੀ।
ਤੋਂ ਬਾਅਦ ਚੋਂ?
ਹਾਂਜੀ।
ਬਹੁਤ ਵਧੀਆ।
ਸਾਢੇ ਬੱਤੀ ਬੱਤੀ ਸੌ। ਸਾਡੇ ਨਾਲ ਘਰ ਬਹਿ ਕੇ ਠੱਗੀ ਮਾਰ ਕੇ ਚਲ ਗਏ। ਸਾਨੂੰ ਤਾਂ ਪਤਾ ਨਹੀਂ, ਅਸੀਂ ਉਹਨਾਂ ਦੇ ਝਾਂਸੇ ਵਿੱਚ ਆ ਗਏ। ਕਹਿਣ ਲੱਗੇ ਅਸੀਂ ਤੁਹਾਡੇ ਬੱਚਿਆਂ ਵਰਗੇ ਹਾਂ ਅਤੇ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ। ਅਤੇ ਮੇਰਾ ਨਾਂ ਸੁਦੇਸ਼ ਕੁਮਾਰ।
ਕੀ ਨਾਂ ਤੁਹਾਡਾ ਜੀ? ਕਿਹੜਾ ਪਿੰਡ ਜੀ?
ਕੋਠੇ ਮਜੀਠੀ।
ਠੱਗੀ ਇੱਥੇ ਆਏ ਸੀ, ਕਹਿੰਦੇ ਤੁਹਾਨੂੰ ਲੋਨ ਮਿਲੇਗਾ। ਪਹਿਲੇ ਪੰਜਾਹ ਹਜ਼ਾਰ ਕਹਿੰਦੇ ਸੀ, ਫਿਰ ਕਹਿੰਦੇ ਤੁਹਾਨੂੰ ਲੱਖ ਲੱਖ ਮਿਲੇਗਾ ਅਤੇ ਲੱਖ ਦੀ ਇੰਨੀ ਕਿਸ਼ਤ ਹੋਣੀ ਹੈ, ਪੰਜਾਹ ਹਜ਼ਾਰ ਦੀ ਇੰਨੀ ਕਿਸ਼ਤ ਹੋਣੀ ਹੈ। ਉੱਥੇ ਤੁਸੀਂ ਗੁਰਦਾਸਪੁਰ ਆਇਆ ਦਫ਼ਤਰੇ 'ਤੇ ਅਤੇ ਸਾਢੇ ਬੱਤੀ ਬੱਤੀ ਸੌ ਲੈ ਕੇ ਆਇਓ ਨਾਲ।
ਅੱਛਾ।
ਅਤੇ ਅਸੀਂ ਲੈ ਕੇ।